ਪਰਸੈਂਟ ਫੁੱਲ ਗਾਰੰਟੀ ਦੇਈਦੀ ਹੈ ਗਾਹਕ ਨੂੰ ਸਾਲ ਦੀ।
ਜੀ।
ਬੋਰ ਪਾੜ ਜੇ, ਖਰਾਬ ਹੋ ਜੇ, ਕੋਈ ਨੁਕਸ ਪੈ ਜੇ, ਬੋਰ ਉਹ ਛੱਡ ਦਿਓ, ਸਾਡੇ ਤੋਂ ਨਵਾਂ ਸਮਾਨ ਲੈ ਜਿਓ। ਇੰਨੀ ਗਾਰੰਟੀ ਅਸੀਂ ਲਿਖਤੀ ਰੂਪ 'ਚ ਪੱਕੇ ਬਿੱਲ ਤੇ ਗਾਹਕ ਨੂੰ ਗਾਰੰਟੀ ਕਾਰਡ ਨਾਲ ਦੇਈਦਾ।
ਇਹਦੀ ਮੋਹਰ ਆਪਾਂ ਉਦਾਂ ਹੀ ਨਹੀਂ ਚੱਕ ਕੇ ਲਾ ਸਕਦੇ, ਉਹ ਪ੍ਰਮਾਣਿਤ ਪੈਪ ਹੋਊਗਾ ਤਾਂ ਤਾਂ ਹੀ ਐਸ I S I ਦੀ ਮੋਹਰ ਲੱਗੂਗੀ।
ਹਾਂ ਹਾਂ, I S I ਦੀ ਸਾਡੇ ਕੋਲੇ ਲੈਬ ਲੱਗੀ ਹੈ। ਬਾਈ ਲੱਖ ਰੁਪਏ ਦੇ ਇੰਸਟਰੂਮੈਂਟ ਹੈ, ਛੇ ਲੱਖ ਰੁਪਏ ਦੀ I S I passing ਲੈਣ ਦੀ ਫੀਸ ਹੈ, ਜਿਹੜੀ ਸਾਨੂੰ ਹਰ ਸਾਲ ਰੀਨਿਊ ਵੀ ਕਰਾਉਣੀ ਪੈਂਦੀ, ਜਿਹਦਾ ਦੋ ਤੋਂ ਤਿੰਨ ਲੱਖ ਰੁਪਏ ਇਕੱਲਾ ਰੀਨਿਊ ਦਾ ਖਰਚਾ ਹੈ ਪਰ ਈਅਰ।
ਠੀਕ ਹੈ ਬਾਊ ਜੀ, ਇੱਕ ਗੱਲ ਹੋਰ ਹੈ ਵੀ ਚਲੋ ਹੁਣ ਸਿੱਧਾ ਫੈਕਟਰੀ ਚੋਂ ਡਾਇਰੈਕਟ ਕਿਸਾਨ ਖਰੀਦੂਗਾ, ਫਰਕ ਤਾਂ ਰੇਟ ਦਾ ਪਊਗਾ ਹੀ।
ਬਿਲਕੁਲ ਪਊਗਾ ਜੀ।
ਲੱਖ ਮਗਰ ਕਿੰਨਾ ਕੁ ਫਰਕ ਪੈ ਸਕਦਾ ਇੱਕ ਜ਼ਿਮੀਂਦਾਰ ਨੂੰ ਲੱਖ ਰੁਪਏ ਦੀ ਕੋਸਟ ਮਗਰ ਤੁਹਾਡੇ ਕੋਲ?
ਮੰਨ ਕੇ ਚੱਲੋ ਦਸ ਪਰਸੈਂਟ ਦਾ ਘੱਟੋ ਘੱਟ ਫਰਕ ਪਊਗਾ ਜੀ। ਇਹ ਜਿੰਨੇ ਮਰਜ਼ੀ ਪਾਈਪ ਲਓ,
ਨਹੀਂ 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 ਇੱਕ ਇੱਕ ਗੱਲ ਹੁਣ ਹੋਰ ਕਲੀਅਰ ਕਰ ਦਿਓ ਮੈਨੂੰ, ਪਹੁੰਚ ਹੋਊਗੀ ਦਾ ਮਤਲਬ ਰੇਟ ਦੇ ਵਿੱਚੇ ਪਹੁੰਚ ਹੋਊਗੀ?
ਜੋ ਵੀ ਰੇਟ ਗਾਹਕ ਨੂੰ ਅਸੀਂ ਦੱਸਾਂਗੇ ਉਹਦੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਹੋਊਗਾ, ਕੋਈ ਕਿਰਾਇਆ ਭਾੜਾ ਨਹੀਂ ਹੋਊਗਾ, ਸਾਰਾ ਕੁਝ ਉਹਦੇ ਵਿੱਚ ਨੈਟ ਫਿਟ ਦਾ ਰੇਟ ਹੋਊਗਾ।
ਹਾਂਜੀ ਜੀ, ਅੱਛਾ, ਮਤਲਬ ਮੈਂ ਤੁਹਾਨੂੰ ਕਹਿਤਾ ਵੀ ਬਾਊ ਜੀ ਮੈਨੂੰ ਤਿੰਨ ਸੌ ਫੁੱਟ ਦਾ ਚਾਹੀਦਾ ਮਾਲ ਲੋਪੋ ਪਿੰਡ ਦੇ ਵਿੱਚ, ਚਾਰ ਸੌ ਫੁੱਟ ਮੇਰਾ ਬੋਰ ਹੋ ਗਿਆ, ਮੈਨੂੰ ਮਾਲ ਚਾਹੀਦਾ, ਤੁਸੀਂ ਮੈਨੂੰ ਆਹ ਰੇਟ ਦੱਸਤਾ, ਮੈਨੂੰ ਉਹ ਬੋਰ ਤੇ ਮਿਲੂਗਾ ਉਹਨੇ ਚ
ਜੀ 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 ਜੀ, ਉਹ ਤੁਹਾਨੂੰ ਬੋਰ ਤੇ ਮਿਲੂਗਾ। ਕੋਈ ਜੇ ਟੁੱਟ ਜੇ, ਕਿਸੇ ਪ੍ਰਕਾਰ ਵੀ ਤੁਸੀਂ ਤੋੜ ਦੋਗੇ ਤਾਂ ਮੈਂ ਤੁਹਾਨੂੰ ਬਦਲ ਕੇ ਦਊਂਗਾ ਦੋ ਸਾਲ ਦੇ ਵਿੱਚ।
ਜੀ ਦੋ ਸਾਲ ਦੇ ਵਿੱਚ। ਟਰੈਕਟਰ ਦਾ ਉੱਤੇ ਭਾਰ ਆ ਗਿਆ
ਐ ਜੀ ਕੰਪਲੇਂਟ ਇਹ ਚਾਂਦੀ ਨਹੀਂ, ਹਰ ਖੇਤ ਕੰਬਾਈਨ ਵੀ ਚੱਲਣੀ ਹੈ, ਟਰੈਕਟਰ ਵੀ ਚੱਲਣਾ।
ਜੀ, ਆ ਗਈ ਤਾਂ ਫਿਰ ਤੁਸੀਂ ਖੜੇ ਆ, ਬਦਲ ਕੇ ਦੇਵੋਗੇ?
ਅਸੀਂ ਖੜੇ ਹਾਂ, ਬਦਲ ਕੇ ਦੇਵਾਂਗੇ।
ਤੇ ਫਿਰ ਤਾਂ ਲੇਬਰ ਵੀ ਲੱਗੂਗੀ ਉਹਦੀ।
ਲੇਬਰ ਵੀ ਸਾਡੀ, ਸਮਾਨ ਵੀ ਸਾਡਾ, ਲੇਬਰ ਵੀ ਸਾਡੀ। ਇੱਥੇ ਅਹਿਮਦਾਬਾਦ ਹੀ ਹੈ
ਮਤਲਬ ਇਹ ਸੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇੱਕ ਸਾਲ ਦੀ ਗਾਰੰਟੀ ਵਾਲੀ। ਤੇ ਬਾਊ ਜੀ ਇਹ ਜਿਵੇਂ ਇੱਕ ਸਾਲ ਦੀ ਗਾਰੰਟੀ ਦੇ ਰਹੇ ਆ, ਐਵੇਂ ਲੋਡ ਘੱਟ ਲੈਣ ਦੀ ਵੀ ਗਾਰੰਟੀ ਲਾਉਂਗੇ?
ਜੀ। ਵੀਹ ਦੀ ਮੋਟਰ ਆਮ ਕੋਈ ਤੁਸੀਂ ਪਾ ਲਓ ਅਠੱਤੀ ਚਾਲੀ ਐਂਪੀਅਰ ਲੈਂਦੀ ਹੈ, ਅਸੀਂ ਬੱਤੀ ਤੇਤੀ ਐਂਪੀਅਰਾਂ ਦੀ ਗਾਰੰਟੀ ਕਰਕੇ ਦਿੰਨੇ ਆ।
ਜੀ ਜੀ।
ਨਾ ਇੰਨੇ ਐਂਪੀਅਰ ਲਵੇ ਮੋਟਰ ਮੋੜ ਸਕਦੇ।
ਮੈਂ ਤੁਹਾਡੀਆਂ ਸਿੱਧੀਆਂ ਭਾਖੜੇ ਨਾਲ ਤਾਰਾਂ ਜੋੜਨ ਲੱਗਿਆ ਸੱਜਣੋ। ਤੁਸੀਂ ਪੈਪ ਖੇਤਾਂ ਦੇ ਵਿੱਚ ਨੱਪਣੇ ਹੋਣ, ਚਾਹੇ ਤੁਸੀਂ ਕਰਨਾ ਹੋਵੇ ਬੋਰ, ਤੁਹਾਨੂੰ ਕਿਸੇ ਦੁਕਾਨ ਤੇ ਜਾਣ ਦੀ ਲੋੜ ਨਹੀਂ। ਮੈਂ ਤੁਹਾਨੂੰ ਸਿੱਧਾ ਫੈਕਟਰੀ ਦੇ ਵਿੱਚ ਲੈ ਕੇ ਆਇਆ ਮੋਗੇ। ਪਿਛਲੇ ਚਾਲੀ ਬਿਆਲੀ ਸਾਲਾਂ ਤੋਂ ਇਹ ਬੰਦੇ ਫੈਕਟਰੀ ਚਲਾ ਰਹੇ ਆ ਜਿੱਥੋਂ ਪੈਪ ਬਣਦੇ ਆ। ਤੇ ਇੱਕ ਸਭ ਤੋਂ ਵੱਡੀ ਗੱਲ ਆ ਵੀ ਇੱਕ ਆਮ ਜ਼ਿਮੀਂਦਾਰ, ਆਮ ਕਿਸਾਨ ਇੱਕ ਆਪਦੇ ਕੰਮ ਵਾਸਤੇ ਡਾਇਰੈਕਟ ਇੱਥੋਂ ਫੈਕਟਰੀ ਦੇ ਵਿੱਚੋਂ ਹੀ ਪੈਪ ਚੱਕ ਸਕਦਾ ਸੱਜਣੋ। ਸਾਰੇ ਤਰ੍ਹਾਂ ਦੀ ਕੁਆਲਿਟੀ ਦੇ ਪੈਪ ਬਣਦੇ ਆ ਇੱਥੇ, ਇੱਥੇ ਹੀ ਬਣਦੇ ਆ, ਇੱਥੋਂ ਹੀ ਡਾਇਰੈਕਟ ਤੁਹਾਨੂੰ, ਮਤਲਬ ਵਿਚਾਲੇ ਹੋਰ ਕੋਈ ਨਹੀਂ ਤੁਹਾਡੇ ਤੇ ਉਹ, ਤੇ ਤੁਹਾਡੇ ਵਿਚਾਲੇ ਤੁਹਾਡੇ ਵਰਗਾ ਹੀ ਬੰਦਾ ਹੋਊਗਾ, ਨਾ ਵਰੁਣ। ਪਰ ਇੱਕ ਤੁਹਾਨੂੰ ਗੱਲ ਦੱਸਦਾ ਵੀ ਇਹ ਬੰਦੇ ਦੀ ਡੀਲਿੰਗ ਦੇਖ ਕੇ ਤੁਸੀਂ ਕਹੋਗੇ ਵੀ ਵਰੁਣ ਸਿੰਘ ਹੈ, ਬਸ ਬਾਕੀ ਮੈਨੂੰ ਕੁਝ ਐਕਸਪਲੇਨ ਕਰਨ ਦੀ ਲੋੜ ਨਹੀਂ। ਵਰੁਣ ਬਾਈ ਕਿਵੇਂ ਆ, ਕਿੰਨਾ ਟਾਈਮ ਹੋ ਗਿਆ? ਪਹਿਲਾਂ ਤਾਂ ਮੈਨੂੰ ਫੈਕਟਰੀ ਦਾ ਐਡਰੈਸ ਸਮਝਾ ਦੇ ਵੀ ਬੰਦਾ ਰੁਲ ਨਾ ਜਾਵੇ, ਹੁਣ ਬੰਦੇ ਨੇ ਫੈਕਟਰੀ ਵੱਲ ਨੂੰ ਤੁਰਨਾ ਹੈ ਇੱਥੋਂ।
ਫੈਕਟਰੀ ਆਪਣੀ ਹੈਗੀ ਜੀ ਐਫ ਸੀ ਆਈ ਰੋਡ ਤੇ, ਭਾਗ ਸਲੇਮੇ ਦੇ ਸਾਹਮਣੇ, ਨੇੜੇ ਕਿਚਲੂ ਪਬਲਿਕ ਸਕੂਲ, ਮੋਗਾ।
ਜੀ ਜੀ ਜੀ, ਮੋਗਾ, ਜਿੱਥੇ ਜਿਹੜੇ ਗਡਾਊਨ ਆ, ਆ ਗਡਾਊਨ ਦੀ ਗੱਲ ਕਰਦੇ ਆ, ਜਿਹੜੀ ਫੈਕਟਰੀ ਆ ਉਹ ਫੋਕਲ ਪੁਆਇੰਟ 'ਚ ਆ।
ਬਦ ਹਾਂਜੀ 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 ਇੱਥੇ ਦਾ ਜੀ। ਉਹ ਫੋਕਲ ਪੁਆਇੰਟ ਹੈ ਜੀ ਇੰਡਸਟਰੀ ਏਰੀਆ ਦੇ ਵਿੱਚ
ਜੇ ਕਿਸੇ ਨੇ ਬਣਦੇ ਵੇਖਣੇ ਆ ਤਾਂ ਫੋਕਲ ਪੁਆਇੰਟ 'ਚ ਉੱਠ ਜਾਓ, ਜੇ ਕਿਸੇ ਨੇ ਬਣੇ ਹੋਏ ਦੇਖਣੇ ਤਾਂ ਉਹ ਇੱਥੇ ਆ ਜਾਓ।
ਜੀ। ਬਾਕੀ ਅਸੀਂ ਬੱਧਨੀ ਵਾਲੇ ਪਾਈਪਾਂ ਵਾਲਿਆਂ ਦੇ ਨਾਮ ਤੇ ਮਸ਼ਹੂਰ ਹਾਂ, ਸਾਡਾ ਪਿੱਛਾ ਬੱਧਨੀ ਦਾ
ਹੂੰ, ਬੱਧਨੀ ਦਾ ਸਾਡੇ ਗਵਾਂਢੀ ਆ, ਸਾਡੇ ਭਾਈਚਾਰੇ ਚੋਂ ਆ।
ਜੀ।
ਹਾਂ, ਹੁਣ ਮੈਨੂੰ ਐਂ ਦੱਸੋ ਵੀ ਮੈਂ ਪੈਪ ਜੇ ਨੱਪਣੇ ਹੋਣ ਖੇਤ, ਇਹ ਹੈਗੇ ਆ ਬੋਰਾਂ ਵਾਲੇ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਨਹੀਂ, ਇਹ ਬੋਰਾਂ ਵਾਲੇ ਜੀ। ਹਾਂਜੀ ਹਾਂਜੀ, ਜਿਹੜੇ ਵੱਡੇ ਖੇਤਾਂ ਵਾਲੇ ਬੋਰਾਂ ਵਾਲੇ ਪਾਈਪ ਜੀ।
ਅੱਛਾ, ਇਹ ਖੇਤਾਂ ਵਾਲਾ ਬੋਰਾਂ ਵਾਲਾ ਪੈਪ ਆ। ਤਾਂ ਬਾਊ ਜੀ ਫਿਰ ਆਪਾਂ ਪਹਿਲਾਂ ਬੋਰਾਂ ਵਾਲੇ ਤੋਂ ਸ਼ੁਰੂ ਕਰਕੇ ਕਿ ਨੱਪਣ ਵਾਲਿਆਂ ਤੋਂ ਸ਼ੁਰੂ ਕਰ?
ਨਹੀਂ, ਬੋਰਾਂ ਤੋਂ ਕਰ ਲੈਂਦੇ ਆ, ਇੱਧਰੋਂ ਸਟਾਰਟਿੰਗ ਬੋਰਾਂ ਵਾਲੇ ਦੀ ਹੈ।
ਚਲੋ ਬੋਰਾਂ ਵਾਲੇ ਤੋਂ ਦੱਸੋ ਮੈਨੂੰ, ਤੇ ਬੋਰਾਂ ਵਾਲੇ ਦੀ ਕੀ ਕੁਆਲਿਟੀ ਆ, ਕੀ ਤੁਹਾਡੀ ਜ਼ਿੰਮੇਵਾਰੀ ਰਹਿੰਦੀ ਹੈ?
ਕੁਆਲਿਟੀਆਂ ਇਸ ਤਰ੍ਹਾਂ ਜੀ ਅਸੀਂ ਬਣਾਉਂਦੇ ਹਾਂ ਪੰਜ ਜਾਂ ਛੇ, ਪੰਜ ਨਹੀਂ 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 ਸਾਈਜ਼ ਸਵਾ ਇੰਚੀ ਤੋਂ ਲੈ ਕੇ ਬਾਰਾਂ ਇੰਚੀ ਤੱਕ ਪਲਾਸਟਿਕ ਦੀਆਂ ਕੁਆਲਿਟੀਆਂ ਬ੍ਰਾਂਡ ਸਾਡੇ ਕੋਲੇ ਪੰਜ ਕਿਸਮ ਦੇ ਆ।
ਪੰਜ ਇੰਚ ਤੇ ਛੇ ਇੰਚ। ਹੂੰ, ਠੀਕ ਹੈ ਜੀ। ਅੱਛਾ ਜੀ,
ਇਹ ਹੈਗੀ ਸਾਡੀ ਜਿਹੜੀ ਸਭ ਤੋਂ ਵਧੀਆ quality I S I water flex ਦਾ।
ਅੱਛਾ, ਆਹਾ ਜੀ ਜੀ
ਹਾਂਜੀ, ਇਹ ਅਸੀਂ ਬੋਰ ਦੋ ਸੌ ਫੁੱਟ ਤੋਂ ਲੈ ਕੇ ਤੇ ਗਿਆਰਾਂ ਸੌ ਫੁੱਟ ਤੱਕ ਮਾਲ ਪਾਇਆ ਹੋਇਆ।
ਜੀ
ਇੱਕ ਸਾਲ ਦੀ ਇਹਦੀ ਗਾਰੰਟੀ ਹੁੰਦੀ ਹੈ, ਜ਼ੀਰੋ ਕੰਪਲੇਂਟ ਹੈ, ਜ਼ੀਰੋ ਪਰਸੈਂਟ ਫੁੱਲ ਗਾਰੰਟੀ ਦੇਈਦੀ ਹੈ ਗਾਹਕ ਨੂੰ ਸਾਲ ਦੀ।
ਜੀ।
ਬੋਰ ਪਾੜ ਜੇ, ਖਰਾਬ ਹੋ ਜੇ, ਕੋਈ ਨੁਕਸ ਪੈ ਜੇ, ਬੋਰ ਉਹ ਛੱਡ ਦਿਓ, ਸਾਡੇ ਤੋਂ ਨਵਾਂ ਸਮਾਨ ਲੈ ਜਿਓ। ਇੰਨੀ ਗਾਰੰਟੀ ਅਸੀਂ ਲਿਖਤੀ ਰੂਪ 'ਚ ਪੱਕੇ ਬਿੱਲ ਤੇ ਗਾਹਕ ਨੂੰ ਗਾਰੰਟੀ ਕਾਰਡ ਨਾਲ ਦੇਈਦਾ
ਅੱਛਾ, ਗਾਹਕ ਨੂੰ ਦੇਈਦਾ।
ਜੀ। ਬੋਕੀ ਵਾਲੇ ਬੋਰਾਂ ਦਾ, ਬਰਮੇ ਵਾਲੇ ਬੋਰਾਂ ਦਾ, ਘਰਾਂ ਵਾਲੇ ਛੋਟੇ ਬੋਰ।
ਹੂੰ, ਇਹ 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 ਇੱਕ ਚੀਜ਼ ਦੀ ਗਾਰੰਟੀ ਦੇਤੀ, ਇਹ ਪੰਜਾਂ 'ਚ ਹੀ ਇਹ ਗਾਰੰਟੀ ਦਿੰਦੇ ਆ ਤੁਸੀਂ, ਪੰਜਾਂ ਕੁਆਲਟੀਆਂ 'ਚ?
ਨਹੀਂ ਨਹੀਂ ਨਹੀਂ, ਇਕੱਲੀ ਇਸ ਕੁਆਲਿਟੀ ਦੀ ਵਾਟਰ ਫਲੈਕਸ ਦੀ, ਬਾਕੀ ਕੁਆਲਿਟੀਆਂ ਇਸ ਤੋਂ ਡਾਊਨ ਹੈ।
ਇਹ ਵਾਟਰ ਫਲੈਕਸ ਦੀ ਇਹ ਗਾਰੰਟੀ। ਅੱਛਾ,
ਜਿਵੇਂ ਜਿਵੇਂ ਕੁਆਲਿਟੀਆਂ ਉਵੇਂ ਉਵੇਂ ਉਹਨਾਂ ਦੇ ਰੇਟ ਆ, ਉਵੇਂ ਉਵੇਂ ਗਾਰੰਟੀਆਂ।
ਉਵੇਂ ਉਸ ਤਰ੍ਹਾਂ ਦੀ ਗਾਰੰਟੀ ਆ। ਮਤਲਬ ਇਹ ਜਿਹੜਾ ਸੁਪਰ ਕੁਆਲਿਟੀ ਦਾ ਆਪਣੇ ਕੋਲੇ ਆ ਉਹਦੀ।
ਹਾਂਜੀ, ਸਭ ਤੋਂ ਵਧੀਆ ਵਾਟਰ ਫਲੈਕਸ ਬ੍ਰਾਂਡ ਹੈ ਜੀ ਇਹਦਾ, I S I 'ਚ ਪਾਈਪ ਹੈ ਗਰੰਟੀ ਵਾਲਾ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਰ ਇੱਕ ਤਰ੍ਹਾਂ ਦੇ ਇਹਦੇ 'ਚ ਵਜਨ ਹੈ, ਜਿਸ ਹਿਸਾਬ ਨਾਲ ਬੋਰ ਦੀ ਡੂੰਘਾਈ ਹੈ ਉਸ ਹਿਸਾਬ ਨਾਲ ਵਜਨ ਦੇ ਦਈਦਾ।
ਬਾਊ ਜੀ, I S I ਦਾ ਕੀ ਮਤਲਬ? ਜਦੋਂ ਤੁਸੀਂ ਬਣਾਉਂਦੇ ਤਾਂ I S I ਤਾਂ ਸਰਕਾਰੀ ਹੋ ਗਿਆ,
ਆਈ I S I ਇੱਕ ਸਰਕਾਰੀ ਸਰਟੀਫਿਕੇਟ ਹੈ ਜਿਹਦਾ ਲਾਇਸੈਂਸ ਲੈਣਾ ਪੈਂਦਾ ਹੈ। ਇਹਦੇ ਲਈ ਸਾਨੂੰ I S I ਦੇ ਸਾਰੇ ਇੰਸਟਰੂਮੈਂਟ ਵੀ ਲਿਆਉਣੇ ਪੈਂਦੇ ਆ। ਇਹਦਾ ਪੱਚੀ ਤੋਂ ਸਤਾਈ ਲੱਖ ਰੁਪਏ ਦਾ ਖਰਚਾ ਜੀ I S I ਲੈਣ ਤੇ।
ਮਤਲਬ I S I ਦੀ ਮੋਹਰ ਆਪਾਂ ਉਦਾਂ ਹੀ ਨਹੀਂ ਚੱਕ ਕੇ ਲਾ ਸਕਦੇ, ਉਹ ਪ੍ਰਮਾਣਿਤ ਪੈਪ ਹੋਊਗਾ ਤਾਂ ਤਾਂ ਹੀ ਐਸ I S I ਦੀ ਮੋਹਰ ਲੱਗੂਗੀ।
ਹਾਂ ਹਾਂ, I S I ਦੀ ਸਾਡੇ ਕੋਲੇ ਲੈਬ ਲੱਗੀ ਹੈ, ਬਾਈ ਲੱਖ ਰੁਪਏ ਦੇ ਇੰਸਟਰੂਮੈਂਟ ਹੈ, ਛੇ ਲੱਖ ਰੁਪਏ ਦੀ I S I passing ਲੈਣ ਦੀ ਫੀਸ ਹੈ, ਜਿਹੜੀ ਸਾਨੂੰ ਹਰ ਸਾਲ ਰੀਨਿਊ ਵੀ ਕਰਾਉਣੀ ਪੈਂਦੀ, ਜਿਹਦਾ ਦੋ ਤੋਂ ਤਿੰਨ ਲੱਖ ਰੁਪਏ ਇਕੱਲਾ ਰੀਨਿਊ ਦਾ ਖਰਚਾ ਹੈ ਪਰ ਈਅਰ।
ਠੀਕ ਹੈ, ਠੀਕ ਆ ਬਾਊ ਜੀ, ਆਹ ਗੱਲ ਕਲੀਅਰ ਹੋ ਗਈ ਨਾ। ਮੈਨੂੰ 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 ਨਹੀਂ ਜਾਣਕਾਰੀ ਤਾਂ ਹੋ ਸਕਦਾ ਸੁਣਨ ਵਾਲੇ ਕਿਸੇ ਨੂੰ ਨਾ ਹੋਵੇ, ਤਾਂ ਪਤਾ ਦੱਸਣਾ ਬੜਾ ਜ਼ਰੂਰੀ ਆ।
ਬਿਲਕੁਲ ਬਿਲਕੁਲ।
ਬਾਊ ਜੀ, ਇਹ ਤਾਂ ਹੋ ਗਏ, ਇਹਦੇ 'ਚ ਪੰਜ ਕੁਆਲਟੀਆਂ ਹੋ ਗਈਆਂ ਤੁਹਾਡੇ ਕੋਲੇ,
ਇਹ ਸਾਰੀ ਇੱਕੋ ਹੀ ਕੁਆਲਿਟੀ ਹੈ ਜੀ ਜਿਹੜੀ ਆਪਾਂ ਉੱਥੋਂ ਸਿਰੇ ਤੋਂ ਲੈ ਕੇ ਇੱਥੇ ਤੱਕ ਦੇਖ ਰਹੇ ਹਾਂ।
ਮਤਲਬ ਕਿੰਨਾ ਵੀ ਬੰਦਾ ਮਾਲ ਚੱਕ ਸਕਦਾ। ਇੱਕ ਗੱਲ ਹੋਰ ਆ, ਮੈਂ ਜ਼ਿਮੀਂਦਾਰਾਂ ਨੂੰ ਤਾਂ ਸਿੱਧਾ ਸੱਦਾ ਦਿੱਤਾ, ਜੇ ਕੋਈ ਦੁਕਾਨ ਵਾਲਾ ਚੱਕਣਾ ਚਾਹੁੰਦਾ ਹੋਵੇ ਸਮਾਨ?
ਲੇਟ ਦੁਕਾਨ ਵਾਲਿਆਂ ਨੂੰ ਵੀ ਦੇਈਦਾ ਜੀ। ਹੁਣ ਵੀ ਸਾਡੇ ਕੋਲੇ ਤਿੰਨ ਸਵਾ ਤਿੰਨ ਸੌ ਦੁਕਾਨਦਾਰ ਜੁੜਿਆ ਹੋਇਆ ਆਲ ਪੰਜਾਬ 'ਚ, ਹੁਸ਼ਿਆਰਪੁਰ ਤੱਕ, ਨਵੇਂ ਸ਼ਹਿਰ, ਫਗਵਾੜੇ,
ਜੀ। ਅੱਛਾ ਜੀ, ਤੇ ਬਾਊ ਜੀ ਆਹ ਆਹ ਪੈਪ
ਇਹ ਨੱਪਣ ਵਾਲੇ ਆ ਗਏ।
ਇਹ ਨੱਪਣ ਵਾਲੇ ਆ ਗਏ।
ਇਹ ਹਾਂ ਹਾਂ ਜੀ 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 ਦੇਖੋ, ਇਹ 'ਚ ਅਸੀਂ ਸਾਈਜ਼ ਬਣਾਉਂਦੇ ਆ ਚਾਰ ਇੰਚੀ ਤੋਂ ਲੈ ਕੇ ਬਾਰਾਂ ਇੰਚੀ ਤੱਕ।
ਨੱਪਣ ਵਾਲੇ ਤੇ ਵੀ ਮਾੜਾ ਜਿਹਾ ਦੱਸ ਦਿਓ, ਨੱਪਣੇ ਵੀ ਬਥੇਰੇ ਆ ਲੋਕਾਂ ਨੇ, ਨੱਪਣ ਵਾਲਿਆਂ ਬਾਰੇ ਵੀ ਦੱਸ ਦਿਓ। ਬਾਰਾਂ ਇੰਚੀ ਤੱਕ।
ਸਾਰੇ ਤਰ੍ਹਾਂ ਦਾ ਸਾਡੇ ਕੋਲ ਸਟਾਕ ਰੈਡੀ ਹੁੰਦਾ। ਇਹ ਨਹੀਂ ਕਿ ਦੁਕਾਨਦਾਰ ਕੋਲ ਤੁਸੀਂ ਗਏ ਉਹਨਾਂ ਕੋਲ ਪੰਜਾਹ ਪਾਈਪ ਚਾਹੀਦੇ ਬਾਰਾਂ ਇੰਚੀ, ਅਗਲਾ ਕਹਿੰਦਾ ਆਰਡਰ ਲਿਖਾਓ ਜੀ ਮੰਗਾਵਾਂਗੇ।
ਹੂੰ
ਮੇਰੇ ਕੋਲ ਤੁਸੀਂ ਦੋ ਹਜ਼ਾਰ ਪਾਈਪ ਹੁਣੀ ਹਾਜ਼ਰ ਲਓ ਚਾਹੇ।
ਹੁਣੇ ਚੱਕੋ। ਇਹਦੇ 'ਚ ਕਿੰਨੀਆਂ ਕੁਆਲਟੀਆਂ ਬਣਦੀਆਂ?
ਹਾਂਜੀ ਹਾਜ਼ਰ। ਇਹ 'ਚ ਆਪਣੇ ਕੋਲੇ ਪੰਜ ਹੀ ਕੁਆਲਿਟੀਆਂ ਇਹਦੇ 'ਚ, ਦਿਖਾਣਾ ਤੁਹਾਨੂੰ ਸਾਰੀ। ਇਹ ਹੈਗੀ ਹੈ ਸਭ ਤੋਂ ਲੋ ਕੁਆਲਿਟੀ ਹੈ ਜੀ ਆਕਾਸ਼ ਗੋਲਡ ਦੀ,
ਲਓ ਦੇਖੋ, ਇਹ ਸਭ ਤੋਂ ਸਭ ਤੋਂ ਸਸਤੀ ਕੁਆਲਿਟੀ ਹੈ।
ਸਸਤੀ ਕੁਆਲਿਟੀ ਹੈ ਆਕਾਸ਼ ਗੋਲਡ ਬ੍ਰਾਂਡ ਲੱਗਾ ਹੋਵੇ ਤੇ ਉਸ ਹਿਸਾਬ ਨਾਲ ਇਹਦਾ ਮਟੀਰੀਅਲ ਕੁਆਲਿਟੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਸਸਤੀ ਸਸਤੀ ਦੀ ਕੀ ਜ਼ਿੰਮੇਵਾਰੀ ਹੈ?
ਸਸਤੀ ਦੀ ਇਹੀ ਇੱਕ ਵਾਰੀ ਪਾਈਪਲਾਈਨ ਤੁਸੀਂ ਪਾ ਲਈ, ਚੱਲਣ ਦੀ ਗਾਰੰਟੀ ਹੋਊਗੀ ਜੀ, ਉਸ ਤੋਂ ਬਾਅਦ ਲੰਬੇ ਸਮੇਂ ਦੀ ਨਹੀਂ ਗਾਰੰਟੀ ਹੈਗੀ।
ਹੂੰ ਤੇ ਸਭ ਤੋਂ ਟੌਪ ਵਾਲੇ ਦੀ
ਟੌਪ ਵਾਲੇ ਦੀ ਦੋ ਸਾਲ ਦੀ ਗਾਰੰਟੀ ਹੈ ਜੀ, ਪਾਈਪਲਾਈਨ ਖਰਾਬ ਹੋ ਜੇ।
ਲਿਆਓ, ਵਿਖਾਓ, ਵਿਖਾਓ ਮੈਨੂੰ ਟੌਪ ਵਾਲਾ। ਆ ਕਿਤੋਂ ਲੱਦ ਕੇ ਆਇਆ ਕਿ ਚੱਲਿਆ ਮਾਲ ਇਹ?
ਇਹ ਮਾਲ ਚੱਲਿਆ ਜੀ, ਇਹ ਝਬਾਲ ਚੱਲਿਆ ਜੀ, ਤਰਨ ਤਾਰਨ ਜ਼ਿਲ੍ਹੇ ਚ ਆ ਜਾਂਦਾ, ਭਿੱਖੀਵਿੰਡ ਦੇ ਕੋਲੇ ਹੈ ਝਬਾਲ ਅੱਡਾ, ਉੱਥੇ ਚੱਲਿਆ ਜੀ।
ਹਾਂਜੀ, ਅੱਛਾ ਜੀ, ਅੱਛਾ।
ਦੋ ਜ਼ਿਮੀਂਦਾਰਾਂ ਦਾ ਮਾਲ ਹੈ, ਛੇ ਛੇ ਕਿੱਲਿਆਂ ਦਾ।
ਲਿਆਓ ਮੈਨੂੰ ਜਿਹੜਾ ਪੂਰੇ ਇੱਕ ਉਹ ਲੱਦੀ ਖੜੀ ਆ, ਉਹ ਉਹ ਵੀ ਚੱਲੀ ਆ ਕਿਤੇ?
ਹਾਂਜੀ, ਉਹ ਦੁਕਾਨਦਾਰ ਦੇ ਚੱਲੀ ਹੈ ਜੀ ਗੱਡੀ ਫਗਵਾੜੇ।
ਆ ਆ ਆ ਬਾਊ ਜੀ, ਆ ਆ ਆ ਫਾਈਬਰ ਵਾਲੇ ਨਹੀਂ ਗਿਆ ਆਹ?
ਇਹ ਫਾਈਬਰ ਦੇ ਪਾਈਪ ਹੈ ਜਿਹੜੇ ਬੋਰਾਂ 'ਚ ਪੈਂਦੇ ਆ।
ਇਹ ਜਿਹੜੀ ਫਾਈਬਰ ਦੀ ਕੁਆਲਿਟੀ ਹੈ, ਜਿਹਨੂੰ ਸੀਮੈਂਟਡ ਪਾਈਪ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ, ਸੀਮੈਂਟਡ ਪਾਈਪ।
ਹਾਂਜੀ,
ਪਰ ਹੁਣ ਇਹਨੇ ਥੋੜ੍ਹਾ ਜਿਹਾ ਜ਼ਿਮੀਂਦਾਰ ਇਹਨੂੰ ਅਵੋਇਡ ਕਰਨ ਲੱਗ ਗਏ ਆ, ਕਿਉਂ ਇਹਦੇ ਵਿੱਚ ਥੋੜ੍ਹਾ ਬਹੁਤ ਪਾਣੀ ਸਿਮਦਾ, ਇਸ ਕਾਰਨ ਜ਼ਿਮੀਂਦਾਰ ਇਹਨੂੰ ਹੁਣ ਪਸੰਦ ਘੱਟ ਕਰਨ ਲੱਗ ਗਏ।
ਅੱਛਾ
ਕਿਉਂ ਪਿੱਛੇ ਦੇ ਸਮੇਂ 'ਚ ਦੋ ਸਾਲਾਂ ਦੇ ਵਿੱਚ ਪਲਾਸਟਿਕ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ ਸੀ, ਤੀਹ ਤੀਹ ਰੁਪਏ ਕਿਲੋ ਵੱਧ ਗਿਆ ਸੀਗਾ।
ਅੱਛਾ ਜੀ, ਅੱਛਾ,
ਉਦੋਂ ਕੋਸਟਿੰਗ ਦਾ ਬਹੁਤ ਫਰਕ ਪੈ ਜਾਂਦਾ ਸੀ ਫਾਈਬਰ ਤੇ ਪਲਾਸਟਿਕ ਦੇ ਵਿੱਚ।
ਹੂੰ
ਲੋਕਾਂ ਦਾ ਰੁਝਾਨ ਉਸ ਟਾਈਮ 'ਚ ਹੋ ਗਿਆ ਸੀ ਫਾਈਬਰ ਦਾ।
ਹੂੰ
ਹੁਣ ਪਲਾਸਟਿਕ ਦੇ ਰੇਟ ਹੋ ਗਏ ਤੀਹ ਤੋਂ ਪੈਂਤੀ ਪਰਸੈਂਟ ਡਾਊਨ।
ਹੂੰ
ਹੁਣ ਲੋਕੀ ਮੁੜ ਫੇਰ ਪਲਾਸਟਿਕ ਵੱਲ ਆ ਗਏ।
ਪਲਾਸਟਿਕ ਵਾਲਾ ਆ ਗਿਆ, ਤੀਹ ਪੈਂਤੀ ਪਰਸੈਂਟ ਡਾਊਨ ਹੋ ਗਿਆ ਪਲਾਸਟਿਕ।
ਹਾਂਜੀ, ਸਾਲ ਡੇਢ ਸਾਲ 'ਚ।
ਤੇ ਬਾਊ ਜੀ ਆ ਆ ਜਿਹੜੇ ਘਰ ਵਾਲੀਆਂ ਮੋਟਰਾਂ ਵਾਲੇ ਉਹ?
ਇਹ ਘਰਾਂ ਵਾਲੇ ਬੋਰਾਂ ਵਾਲੇ ਆ ਗਏ ਜੀ ਪਾਈਪ, ਚਾਰ ਇੰਚੀ, ਸਾਢੇ ਚਾਰ ਇੰਚੀ, ਪੰਜ ਇੰਚੀ, ਜਿੱਦਾਂ ਦੇ ਕਿਸੇ ਨੇ ਪਾਣੇ ਆ।
ਜੀ ਜੀ
ਬਰਮੇ ਵਾਲੇ ਬੋਰਾਂ ਦੇ ਪਾਈਪ ਵੀ ਹੈਗੇ ਆ ਆਪਣੇ ਕੋਲੇ, ਬੋਕੀ ਵਾਲੇ ਬੋਰਾਂ ਵਾਲੇ ਵੀ।
ਜੀ ਜੀ।
ਇਹ ਵੀ ਅੱਠ ਅੱਠ ਸੌ ਫੁੱਟ ਤੱਕ ਬੋਰ ਆਮ ਹੀ ਦੇਈਦਾ ਬਰਮੇ ਵਾਲੇ ਬੋਰਾਂ ਵਾਲਾ।
ਇਹਦੇ 'ਚ ਵੀ ਕੁਆਲਟੀਆਂ ਚਾਰ ਪੰਜ ਰਹਿੰਦੀਆਂ ਤੁਹਾਡੇ ਕੋਲੇ?
ਬਿਲਕੁਲ ਹੈਗੀਆਂ ਜੀ। ਇੱਕ ਆਹ ਕੁਆਲਿਟੀ ਆ ਗਈ ਜੀ, ਇਹ ਹੈਗੀ ਯੂਨੀ ਪਲੱਸ ਦੀ।
ਜੀ ਜੀ
ਇੱਕ ਇਸ ਤੋਂ ਵਧੀਆ ਚ ਆਹ ਹੈਗੀ ਹੈ ਵਾਟਰ ਫਲੈਕਸ ਦੀ।
ਜੀ।
ਹੁਣ ਤੁਸੀਂ ਆਹ ਕੁਆਲਿਟੀ ਦੇਖੋ, ਇਹ ਪਾਈਪ ਪਾਇਆ ਹੋਵੇ ਤਾਂ ਕਿੱਥੇ ਜਾਊਗਾ, ਉਂਗਲ ਜਿੰਨਾ ਮੋਟਾ ਪਾਈਪ ਹੈ।
ਹੂੰ
ਇਹਦਾ ਡੂੰਘੇ ਬੋਰੇ ਸੱਤ ਸੌ, ਅੱਠ ਸੌ, ਨੌ ਸੌ ਫੁੱਟ ਵਾਲੇ ਆ ਗਏ, ਉਹਨਾਂ 'ਚ ਆਹ ਕੁਆਲਿਟੀ ਦੇਈਦੀ ਹੈ, ਜਿੰਦੇ ਕੀ ਕੰਪਲੇਂਟ ਜਮਾ ਹੀ ਨਹੀਂ।
ਅੱਛਾ।
ਗਰੰਟੀ ਵਾਲਾ ਪਾਈਪ ਹੈ ਇਹ ਵਾਟਰ ਫਲੈਕਸ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ।
ਇਹ ਇਹਦੀ ਇਹਦੀ ਕਿੰਨੇ ਚਿਰ ਦੀ ਜ਼ਿੰਮੇਵਾਰੀ ਲੈਂਦੇ ਹੋ?
ਸਾਲ ਦੀ ਗਰੰਟੀ ਜੀ। ਕੋਈ ਕੋਈ ਨੁਕਸ ਪੈ ਜੇ ਕਿਸੇ ਪ੍ਰਕਾਰ ਦਾ ਬੋਰ ਦਾ, ਸਮਾਨ ਸਾਡਾ, ਉਹ ਬੋਰ ਛੱਡ ਦਿਓ, ਨਵਾਂ ਸਮਾਨ ਲੈ ਜਾਓ
ਇਹਦੀ ਸਾਲ ਦੀ ਗਾਰੰਟੀ। ਬੋ ਬੋਰ ਨਵਾਂ ਸਮਾਨ ਲੈ ਜਾਓ।
ਜੀ।
ਤੇ ਬਾਊ ਜੀ ਉਹ ਮੈਨੂੰ ਦਿਖਾਓ ਜਿਹੜੇ ਸੁਪਰ ਕੁਆਲਿਟੀ ਚ ਨੱਪਣ ਵਾਲੇ ਆ, ਉਹ ਕਿੱਧਰਲੇ ਪਾਸੇ ਆ?
ਚਲੋ ਜੀ ਆਓ।
ਤੇ ਬਾਊ ਜੀ ਫਿਰ ਜੇ ਮੈਂ ਮੰਨ ਕੇ ਚਲੋ ਹੁਣ ਇੱਥੋਂ ਪਠਾਨਕੋਟ ਦੇ ਬੰਦੇ ਨੇ ਤੁਹਾਨੂੰ ਕਹਿਤਾ ਤੇ ਪਠਾਨਕੋਟ ਪਹੁੰਚਦੇ ਕਰ ਦਿਓਗੇ?
ਅਸੀਂ ਪੰਜਾਬ 'ਚ ਜਿੱਥੇ ਮਰਜ਼ੀ ਲਓ ਜੀ, ਚਾਹੇ ਤੁਹਾਨੂੰ ਵੀਹ ਪਾਈਪ ਚਾਹੀਦੇ ਤੇ ਚਾਹੇ ਦੋ ਸੌ ਚਾਹੀਦਾ।
ਨਹੀਂ, ਜੇ ਹਰਿਆਣੇ 'ਚ ਮੰਗਾ ਲਏ ਕਿਸੇ ਨੇ, ਰਾਜਸਥਾਨ 'ਚ ਮੰਗਾ ਲਏ?
ਹਰਿਆਣੇ 'ਚ ਵੀ ਦੇਵਾਂਗੇ ਜੀ। ਹਰਿਆਣੇ 'ਚ ਥੋੜ੍ਹੀ ਜਿਹੀ ਕੁਆਂਟੀਟੀ ਜ਼ਿਆਦਾ ਹੋਵੇ ਫਿਰ ਦੇ ਸਕਦੇ ਹਾਂ, ਕੋਈ ਦੂਰ ਦਾ ਕੰਮ ਹੈ, ਤੁਹਾਨੂੰ ਪਤਾ ਖਰਚੇ ਜ਼ਿਆਦਾ ਪੈਣੇ ਆ।
ਠੀਕ ਹੈ ਜੀ, ਠੀਕ ਹੈ
ਲੋਕਲ ਪੰਜਾਬ 'ਚ ਅਸੀਂ ਸਾਡੇ ਕੋਲ ਆਪਦੇ ਗੱਡੀਆਂ ਰੱਖੀਆਂ ਵੇ ਪੰਜ, ਦੋ ਛੋਟੀਆਂ ਜੀਪਾਂ, ਸਾਰੇ ਪੰਜਾਬ 'ਚ ਸਪਲਾਈ ਪਹੁੰਚ ਹੋਊਗੀ, ਜਿੱਥੇ ਮਰਜ਼ੀ ਜਿੰਨੇ ਮਰਜ਼ੀ ਪਾਈਪ ਲਓ।
ਜੀ। ਜੀ ਨਹੀਂ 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 ਇੱਕ ਇੱਕ ਗੱਲ ਹੁਣ ਹੋਰ ਕਲੀਅਰ ਕਰ ਦਿਓ ਮੈਨੂੰ। ਪਹੁੰਚ ਹੋਊਗੀ ਦਾ ਮਤਲਬ ਰੇਟ ਦੇ ਵਿੱਚੇ ਪਹੁੰਚ ਹੋਊਗੀ?
ਜੋ ਵੀ ਰੇਟ ਗਾਹਕ ਨੂੰ ਅਸੀਂ ਦੱਸਾਂਗੇ ਉਹਦੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਹੋਊਗਾ, ਕੋਈ ਕਿਰਾਇਆ ਭਾੜਾ ਨਹੀਂ ਹੋਊਗਾ, ਸਾਰਾ ਕੁਝ ਉਹਦੇ ਵਿੱਚ ਨੈਟ ਫਿਟ ਦਾ ਰੇਟ ਹੋਊਗਾ।
ਹਾਂਜੀ ਜੀ। ਅੱਛਾ, ਮਤਲਬ ਮੈਂ ਤੁਹਾਨੂੰ ਕਹਿਤਾ ਵੀ ਬਾਊ ਜੀ ਮੈਨੂੰ ਤਿੰਨ ਸੌ ਫੁੱਟ ਦਾ ਚਾਹੀਦਾ ਮਾਲ ਲੋਪੋ ਪਿੰਡ ਦੇ ਵਿੱਚ, ਚਾਰ ਸੌ ਫੁੱਟ ਮੇਰਾ ਬੋਰ ਹੋ ਗਿਆ, ਮੈਨੂੰ ਮਾਲ ਚਾਹੀਦਾ, ਤੁਸੀਂ ਮੈਨੂੰ ਆਹ ਰੇਟ ਦੱਸਤਾ, ਮੈਨੂੰ ਉਹ ਬੋਰ ਤੇ ਮਿਲੂਗਾ ਉਹਨੇ ਚ?
ਜੀ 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 ਉਹ ਤੁਹਾਨੂੰ ਬੋਰ ਤੇ ਮਿਲੂਗਾ, ਕੋਈ ਟੈਕਸ ਨਹੀਂ, ਕੋਈ ਕਿਰਾਇਆ ਨਹੀਂ, ਜੋ ਵੀ ਸਾਡਾ ਹੁੰਦਾ ਰੇਟ ਇਨਕਲੂਡਿੰਗ ਹੀ ਹੁੰਦਾ ਸਾਰਾ।
ਠੀਕ ਆ, ਠੀਕ ਆ ਜੀ। ਲਿਆਓ ਹੁਣ ਮੈਨੂੰ ਉਹ ਸੁਪਰ ਕੁਆਲਿਟੀ ਦਿਖਾਓ ਜਿਹੜੀ ਨੱਪਣ ਵਾਲਿਆਂ ਚ।
ਨੱਪਣ ਵਾਲਿਆਂ ਚ ਆਹ ਵਾਲੀ ਕੁਆਲਿਟੀ ਆ ਗਈ ਜੀ ਵਾਟਰ ਫਲੈਕਸ ਦੀ, I S I ਵਾਲੇ।
ਜੀ।
ਇਸ ਕੁਆਲਿਟੀ ਦੀ ਦੋ ਸਾਲ ਦੀ ਗਾਰੰਟੀ ਹੈ ਜੀ।
ਅੱਛਾ ਜੀ।
ਹਰ ਕਿਸਮ ਦੀ ਪੈਪ, ਕੋਈ ਪਾਈਪ ਦਬ ਜੇ, ਲਿਫ ਜੇ, ਬਹਿ ਜੇ, ਫਟ ਜੇ, ਟੁੱਟ ਜੇ, ਕਿਸੇ ਪ੍ਰਕਾਰ ਵੀ ਤੁਸੀਂ ਤੋੜ ਦੋਗੇ ਤਾਂ ਮੈਂ ਤੁਹਾਨੂੰ ਬਦਲ ਕੇ ਦਊਂਗਾ ਦੋ ਸਾਲ ਦੇ ਵਿੱਚ।
ਜੇ ਮੁੱਚ ਗਿਆ ਇਹ ਪੈਪ ਜੀ ਦੋ ਸਾਲ ਦੇ ਵਿੱਚ, ਟਰੈਕਟਰ ਦਾ ਉੱਤੇ ਭਾਰ ਆ ਗਿਆ
ਐ ਜੀ ਕੰਪਲੇਂਟ ਇਹ ਚਾਂਦੀ ਨਹੀਂ, ਹਰ ਖੇਤ ਕੰਬਾਈਨ ਵੀ ਚੱਲਣੀ ਹੈ, ਟਰੈਕਟਰ ਵੀ ਚੱਲਣਾ।
ਜੀ।
ਅਸੀਂ ਬਾਰਾਂ ਤੇਰਾਂ ਹਜ਼ਾਰ ਕਿੱਲੇ ਦਾ ਪਾਈਪ ਪਾਈ, ਬਾਰਾਂ ਤੇਰਾਂ ਸੌ ਕਿੱਲੇ ਦਾ ਪਾਈਪ ਪਾਈਦਾ ਸੀਜ਼ਨ 'ਚ, ਮਤਲਬ ਚੌਦਾਂ ਪੰਦਰਾਂ ਹਜ਼ਾਰ ਪਾਈਪ ਵੇਚਦੇ ਆ, ਜ਼ੀਰੋ ਕੰਪਲੇਂਟ ਹੈ।
ਜੀ।
ਜੇ ਕੋਈ ਦੋ ਚਾਰ ਆ ਗਈਆਂ ਕੋਈ ਜ਼ਿਮੀਂਦਾਰ ਦੀ ਵਜ੍ਹਾ ਨਾਲ, ਉਹ ਵੀ ਆਉਂਦੀ ਜੇ ਸਸਤੀ ਕੁਆਲਿਟੀ 'ਚ, ਇਸ ਕੁਆਲਿਟੀ 'ਚ ਨਹੀਂ ਆਉਂਦੀ ਕੰਪਲੇਂਟ।
ਹੂੰ ਹੂੰ ਅੱਛਾ, ਤੇ ਜੇ ਇਹਦੇ 'ਚ ਆ ਗਈ ਤਾਂ ਫਿਰ ਤੁਸੀਂ ਖੜੇ ਆ, ਬਦਲ ਕੇ ਦਿਓਗੇ?
ਅਸੀਂ ਖੜ੍ਹੇ ਹਾਂ, ਬਦਲ ਕੇ ਦੇਵਾਂਗੇ।
ਤੇ ਫਿਰ ਤਾਂ ਲੇਬਰ ਵੀ ਲੱਗੂਗੀ ਉਹਦੀ।
ਲੇਬਰ ਵੀ ਸਾਡੀ, ਸਮਾਨ ਵੀ ਸਾਡਾ, ਲੇਬਰ ਵੀ ਸਾਡੀ। ਜੇ ਪਾਈਪ ਲਓਗੇ ਵਾਟਰ ਫਲੈਕਸ ਦੇ, ਜੇ ਸਾਡੀ ਜ਼ਿੰਮੇਵਾਰੀ ਗਾਰੰਟੀ ਨਾਲ ਜਾਓਗੇ ਕੁਆਲਿਟੀ, ਫਿਰ ਅਸੀਂ ਹਰ ਤਰ੍ਹਾਂ ਦੇ ਜ਼ਿੰਮੇਵਾਰ ਹੈ।
ਆਹੋ, ਫਿਰ ਲੇਬਰ ਤਾਂ ਲੱਗੂਗੀ, ਮਤਲਬ ਲੇਬਰ ਦੀ ਵੀ ਤੁਸੀਂ ਖੜੇ ਆ ਫਿਰ ਵੀ ਭਾਈ ਪੱਟ ਪੈਪ ਪੈਪ ਵੀ ਅਸੀਂ ਪੱਟਾਂਗੇ।
ਹਾਂ, ਅਸੀਂ ਭੇਜਾਂਗੇ, ਅਸੀਂ ਸਮਾਨ ਭੇਜਾਂਗੇ। ਆਹ ਇਹਦੇ 'ਚ ਆ ਗਈ ਜੀ ਥੋੜ੍ਹੀ ਜਿਹੀ ਸਸਤੀ ਕੁਆਲਿਟੀ,
ਅੱਛਾ ਜੀ
ਜਿਵੇਂ ਉਹ ਟੌਪ ਦੀ ਇੱਕ ਨੰਬਰ ਕੁਆਲਿਟੀ ਆ ਗਈ, ਇੱਕ ਆ ਯੂਨੀ ਪਲੱਸ ਦੀ ਹੈ, ਇਹ ਦੋ ਨੰਬਰ ਕੁਆਲਿਟੀ ਹੈ ਜੀ।
ਜੀ ਜੀ ਜੀ
ਇਸ ਤੋਂ ਹਲਕੀ ਇੱਕ ਆ ਪੋਲੀਪਲਾਸਟ 'ਚ ਹੈ, ਇਹ ਤਿੰਨ ਨੰਬਰ ਕੁਆਲਿਟੀ ਹੈ।
ਜੀ ਜੀ।
ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਈ ਸੀ ਉਹ ਸਭ ਤੋਂ ਡਾਊਨ ਚਾਰ ਨੰਬਰ ਕੁਆਲਿਟੀ ਹੈ। ਚਾਰ ਕੁਆਲਿਟੀਆਂ ਬਣਾਉਂਦੇ ਆ ਹਰ ਤਰ੍ਹਾਂ ਦਾ ਜੀ।
ਨੱਪਣ ਵਾਲੇ ਪਾਈਪਾਂ 'ਚ ਜੇ ਤਾਂ ਬੰਦੇ ਨੇ ਆਪਦੀ ਜ਼ਿੰਮੇਵਾਰੀ ਤੇ ਨੱਪਣਾ ਤਾਂ ਪੂਰਾ ਮੰਦੇ ਨੱਪ ਲੇ, ਜੇ ਤੁਹਾਡੀ ਜ਼ਿੰਮੇਵਾਰੀ ਤੇ ਨੱਪਣਾ।
ਹਾਂ, ਜੇ ਸਾਡੀ ਜ਼ਿੰਮੇਵਾਰੀ ਗਾਰੰਟੀ ਤੇ ਲੈ ਕੇ ਜਾਣੇ ਆ, ਅਸੀਂ ਵਾਟਰ ਫਲੈਕਸ ਦਾ ਪਾਈਪ ਹੀ ਦਿੰਦੇ ਆ।
ਠੀਕ ਹੈ ਜੀ, ਠੀਕ ਹੈ।
ਬਾਕੀ ਵੇਚਣੇ ਸਾਰੇ ਆ ਜੀ
ਪੂਰੇ ਆਲ ਪੰਜਾਬ 'ਚ ਡਿਲੀਵਰੀ ਫ੍ਰੀ ਆ?
ਪੂਰੇ ਪੰਜਾਬ 'ਚ ਜੀ, ਜਿੱਥੇ ਮਰਜ਼ੀ ਲਓ, ਚਾਹੇ ਤੁਹਾਨੂੰ ਵੀਹ ਪਾਈਪ ਚਾਹੀਦੇ, ਚਾਹੇ ਪੰਜ ਸੌ ਚਾਹੀਦਾ।
ਆਲ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਆ। ਜੇ ਰਾਜਸਥਾਨ ਹਰਿਆਣੇ ਦਾ ਬੰਦਾ ਗੱਲ ਕਰਦਾ ਤਾਂ ਉਹਨੂੰ ਚਾਰਜਸ ਲੱਗ ਸਕਦੇ ਆ
ਚਾਰਜਸ ਜਾਂ ਤਾਂ ਪਾਈਪ ਹੁਣ ਜ਼ਿਆਦਾ ਲਓ ਜੀ, ਫੁੱਲ ਗੱਡੀ ਲੋਡ ਹੈ ਫਿਰ ਦੇ ਸਕਦੇ ਆ।
ਜੀ।
ਜੇ ਕੋਈ ਵੀਹ ਤੀਹ ਪਾਈਪ ਚਾਹੀਦੇ ਆ ਚਾਲੀ, ਉਹਦਾ ਚਾਰਜਸ ਕੁਛ ਅਸੀਂ ਵੀ ਉਹ 'ਚ ਤੁਹਾਨੂੰ ਕਰਾਂਗੇ ਸਹਿਯੋਗ, ਅੱਧਾ ਮੰਨ ਲਓ ਲੈ ਲਿਆ, ਅੱਧਾ ਗਾਹਕ ਤੋਂ ਲੈ ਲਿਆ, ਇਸ ਤਰ੍ਹਾਂ ਦਾ।
ਨਾ ਹਾਂ ਹੂੰ ਆ ਆ ਆ ਬਲਾ ਨਰੋਆ ਪਿਆ ਪੈਪ, ਆਹ ਤਾਂ ਜਮਾਂ ਯਾਰ ਪੁਲੀ ਹੋਈ ਹੈ, ਜਿਵੇਂ ਦੂਜੀ ਪੁਲੀ ਹੁੰਦੀ, ਸੀਮੈਂਟਡ ਪੁਲੀ ਹੁੰਦੀ ਹੈ।
ਹਾਂ, ਇਹ ਬਹੁਤ ਹੈਵੀ ਪਾਈਪ ਹੈ, ਇਹ ਵੀ ਵਾਟਰ ਫਲੈਕਸ ਕੰਪਨੀ ਦਾ ਹੀ ਹੈ। ਵੰਸ਼ੀ ਇੱਧਰ ਆ ਜਾ ਪੁੱਤ।
ਹਾਂ, ਇਹ ਤਾਂ ਜਵਾਕ ਨਾਲੋਂ ਵੀ ਮੋਟਾ ਪੈਪ।
ਵਾਟਰ ਫਲੈਕਸ, ਇਹ ਵੀ ਤਾਂ ਵਾਟਰ ਫਲੈਕਸ ਕੰਪਨੀ ਦਾ ਪਾਈਪ ਹੈ ਜੀ।
ਹਾਂ
ਇਹ ਤਾਂ ਜਿਹੜੇ ਡੂੰਘੇ ਬੋਰਾਂ 'ਚ ਪੈਂਦਾ, ਸੱਤ ਸੱਤ ਸੌ ਅੱਠ ਅੱਠ ਸੌ ਫੁੱਟ ਦੇ ਵਰਮੇ ਵਾਲੇ ਬੋਰਾਂ 'ਚ, ਉਹਨਾਂ ਦਾ ਪਾਈਪ ਹੈ ਇਹ।
ਹੂੰ ਉਹਨਾਂ ਦਾ ਵੀ ਇਹ ਮੋਟਰ ਮਾਟਰ ਜਿਵੇਂ ਮੰਨ ਕੇ ਚਲੋ ਆਪਾਂ ਪਹਿਲਾਂ ਜਦੋਂ ਚਕਾਉਂਦੇ ਆ ਸੱਤਰ ਐਚ ਪੀ ਦੀ ਮੋਟਰ ਨਾਲ ਆਪਾਂ ਚਕਾਉਂਦੇ ਆ, ਭਾਵੇਂ ਓਡੀ ਪਾ ਦੇ ਸੂਤਾ ਨਹੀਂ ਮਾਰ ਸਕਦੀ, ਇਹ ਪਾਈਪ ਨੂੰ ਇਕੱਠਾ ਨਹੀਂ ਕਰ ਸਕਦੀ।
ਕੋਈ ਦਿੱਕਤ ਵਾਲੀ ਗੱਲ ਨਹੀਂ, ਫੁੱਲ ਗਾਰੰਟੀ ਹੋਊਗੀ ਇਹਦੀ।
ਠੀਕ ਹੈ ਜੀ, ਠੀਕ ਹੈ ਬਾਊ ਜੀ, ਠੀਕ ਆ, ਠੀਕ ਆ। ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਪੈਪ ਖਰੀਦਣੇ ਆ, ਬਾਊ ਜੀ ਹੋਰ ਤਾਂ ਨਹੀਂ ਕੋਈ ਗੱਲ ਦੱਸਣ ਵਾਲੀ ਰਹਿ ਗਈ ਹੋਵੇ ਜਿਹੜੀ ਆਪਾਂ ਦਰਸ਼ਕਾਂ ਨੂੰ ਦੱਸ ਸਕਦੇ?
ਬਾਕੀ ਪਾਈਪ ਇਹ ਨਹੀਂ ਤੁਸੀਂ ਕੋਈ ਗਾਹਕ ਆਂਦਾ ਕਿ ਚੀਜ਼ ਅਗਲੇ ਆਪਣੇ ਕੋਲ ਅਵੇਲੇਬਲ ਨਹੀਂ ਮਿਲੂਗੀ, ਹਰ ਮਾਲ ਹਰ ਪ੍ਰਕਾਰ ਦਾ ਹਾਜ਼ਰ ਮਿਲੂਗਾ, ਜਿੰਨੇ ਮਰਜ਼ੀ ਪਾਈਪ ਲੈਣੇ ਹੋਣ, ਤੁਰੰਤ ਡਿਲੀਵਰੀ ਹੈ।
ਹਾਂਜੀ ਜੀ। ਤੇ ਪੈਪ ਬਾਊ ਜੀ ਜਿਹੜੇ ਪੈਪ ਟੂਟੀਆਂ 'ਚ ਫਿਟਿੰਗ ਨਹੀਂ ਵਰਤਦੇ ਹੁੰਦੇ ਆ, ਉਹ ਨਹੀਂ
ਨਹੀਂ, ਉਹ ਉਹ ਨਹੀਂ ਰੱਖਦੇ ਸੈਨੇਟਰੀ ਦਾ, ਨਹੀਂ। ਤੇ ਬਾਕੀ ਟਰੈਕਟਰ ਆਪਣੇ ਕੋਲ ਆਪਦੇ ਆ ਤਿੰਨ, ਜਿਹੜੇ ਖੇਤਾਂ 'ਚ ਅੰਡਰਗਰਾਊਂਡ ਪਾਈਪਲਾਈਨ ਵਾਲੇ ਪਟਾਈ ਕਰਦੇ ਆ, ਟੈਂਚਰਮੈਂਟ ਕਹਿੰਦੇ ਉਹਨਾਂ ਨੂੰ।
ਜੀ? ਅੱਛਾ ਅੱਛਾ, ਜਿਹੜੇ ਉਹ ਨੱਪਦੇ ਆ ਪਟਾਈ ਵਾਲੇ। ਹੂੰ
ਉਹ ਚੈਨ ਵਾਲੀਆਂ ਮਸ਼ੀਨਾਂ ਆਪਣੇ ਕੋਲ ਤਿੰਨ ਟਰੈਕਟਰ ਆਪਦੇ, ਤੇ ਪਟਾਈ ਵੀ ਕਰਵਾਈ ਦੀ ਹੈ, ਫਿਟਿੰਗ ਵੀ, ਲੇਬਰ ਵੀ ਦੇਈ ਦੀ ਹੈ, ਨਾਲ ਸਾਰਾ ਕੁਝ ਦੇ ਦਿੰਦੇ।
ਠੀਕ ਆ।
ਚਾਰਜੇਸ ਅਲੱਗ ਹੁੰਦੇ ਆ, ਪਰ ਪਾਈਪਾਂ ਦੇ ਰੇਟ ਦੇ ਵਿੱਚ ਨਹੀਂ ਹੁੰਦੇ।
ਅੱਛਾ ਜੀ, ਠੀਕ ਆ।
ਹਾਂ
ਬਈ ਜੇ ਤਾਂ ਅਗਲੇ ਦਾ ਪਟੋਆ ਪੱਟਣ ਵਾਲਾ ਆਪਦਾ ਤੇ ਫਿੱਟ ਕਰਨ ਵਾਲਾ ਆਪਦਾ, ਫਿਰ ਤਾਂ ਅਗਲੇ ਦੇ ਬੋਰ ਤੇ ਪਾਈਪ ਪਹੁੰਚ ਜਾਣਗੇ, ਚਾਹੇ ਉਹਦਾ ਬੋਰ ਦਾ ਸਮਾਨ ਚਾਹੇ ਉਹਦਾ ਨੱਪਣ ਦਾ ਸਮਾਨ, ਐਵੇਂ ਦੋਨਾਂ 'ਚ ਹੀ ਹੈ ਨਾ, ਦੋਨਾਂ 'ਚ ਹੀ ਪਹੁੰਚ ਹੋਊਗੀ ਨਾ।
ਹਾਂ ਜੀ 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 ਜੀ, ਦੋਨਾਂ ਦੋਨਾਂ 'ਚ ਹੀ ਪਹੁੰਚ ਹੋਊਗੀ,
ਤਾਂ ਜੇ ਤੁਹਾਡੇ ਤੋਂ ਅਗਲਾ ਨੱਪਣ ਵਾਲੇ ਪਾਈਪਾਂ ਵਾਲਾ ਟਰੈਕਟਰ ਵੀ ਚਾਹੁੰਦਾ ਤੇ ਉਹ ਟਰੈਕਟਰ ਉਹ ਉਹ ਤਾਂ ਨਹੀਂ ਕਿਤੇ ਪਿਓ ਦਾ ਪਿਓ ਰੇਟ ਲੱਗ ਜੂਗਾ ਵੀ ਅਗਲਾ ਦਾ ਯਾਰ ਵੀ
ਉਹ ਵੀ ਮਿਲੂਗਾ, ਫਿਟਿੰਗ ਵਾਲੀ ਲੇਬਰ ਵੀ ਮਿਲੂਗੀ। ਨਹੀਂ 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 ਨਹੀਂ, ਜਿੱਥੋਂ ਮਰਜ਼ੀ ਅਗਲਾ ਟਰਾਈ ਕਰਕੇ ਆਵੇ ਸਾਡੇ ਕੋਲੇ, ਫਿਰ ਉਹਨੂੰ ਆਪੀ ਗਾਹਕ ਨੂੰ ਫਰਕ ਪਤਾ ਚੱਲੇਗਾ।
ਹਾਂ ਹਾਂ
ਅਸੀਂ ਆਪਦੇ ਮੂੰਹੋਂ ਜੋ ਮਰਜ਼ੀ ਕਿ ਸਾਡਾ ਘੱਟ ਹੈ, ਅਗਲਾ ਟਰਾਈ ਕਰਕੇ ਪਹੁੰਚੇ ਸਾਡੇ ਕੋਲੇ, ਉਹਨੂੰ ਆਪ ਹੀ ਪਤਾ ਚੱਲੂ ਮੈਨੂੰ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਏ ਕਿੱਲੇ ਮਗਰ ਫਰਕ ਪੈਂਦਾ ਰੇਟ ਦਾ।
ਹੂੰ ਤੇ ਦਬਾਈ 'ਚ ਵੀ ਪੈ ਦੂਗਾ। ਤੇ ਬਾਊ ਜੀ ਇੱਕ ਗੱਲ ਹੋਰ ਹੈ ਵੀ ਚਲੋ ਹੁਣ ਸਿੱਧਾ ਫੈਕਟਰੀ 'ਚੋਂ ਡਾਇਰੈਕਟ ਕਿਸਾਨ ਖਰੀਦੂਗਾ, ਫਰਕ ਤਾਂ ਰੇਟ ਦਾ ਪਊਗਾ ਹੀ।
ਬਿਲਕੁਲ ਪਊਗਾ ਜੀ,
ਲੱਖ ਮਗਰ ਕਿੰਨਾ ਕੁ ਫਰਕ ਪੈ ਸਕਦਾ ਇੱਕ ਜ਼ਿਮੀਂਦਾਰ ਨੂੰ ਲੱਖ ਰੁਪਏ ਦੀ ਕੋਸਟ ਮਗਰ ਤੁਹਾਡੇ ਕੋਲ?
ਮੰਨ ਕੇ ਚੱਲੋ ਦਸ ਪਰਸੈਂਟ ਦਾ ਘੱਟੋ ਘੱਟ ਫਰਕ ਪਊਗਾ ਜੀ।
ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਉਹ ਬੰਦੇ ਮਗਰ ਜਿਵੇਂ ਭਰਿੰਡ ਪਿਆ ਫਿਰਦਾ ਐ, ਤੁਹਾਡੇ ਮਗਰ ਪੈ ਜਾਣ ਬੰਦੇ ਹੁਣ।
ਬਿਲਕੁਲ ਪੈਣ, ਲੱਖ ਮਗਰ ਦਸ ਪਰਸੈਂਟ।
ਹੈਂ, ਤੁਹਾਡੇ ਬੰਦੇ ਮਗਰ ਭਰਿੰਡ ਪੈ ਗਿਆ ਸੀਗਾ। ਤੇ ਲੈ ਵੀ ਜੇ ਤੁਸੀਂ ਹੈ ਦਸ ਹਜ਼ਾਰ ਆਹ ਸੇ ਇਧਰਲੇ ਪਾਸੇ ਪਏ।
ਬਾਕੀ ਪਾਈਪ ਦੀ ਸਾਡੇ ਕੋਲੇ ਸਟਾਕ ਰੱਖੀ ਦਾ ਫੁੱਲ,
ਹੂੰ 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 ਹੂੰ
ਸਾਰਾ ਪਾਈਪ ਹੀ ਪਾਈਪ।
ਹਾਂ, ਆਹ ਲਓ ਜੀ, ਪਾਇਪ ਹੀ ਪਾਇਪ ਪਏ ਆ ਸੱਜਣੋ। ਹੂੰ ਇਹ ਤਾਂ ਮਾਰ ਦਿਆਂਗੇ ਪ੍ਰੀਤ ਮਗਰੋਂ ਸੀਨ, ਇਧਰਲੇ ਪਾਸੇ ਹੋਰ ਨਾ ਕੋਈ ਕੁੱਤਾ ਕੱਤਾ ਬੈਠਾ ਹੋਵੇ।
ਦੇਖ ਕੇ ਦੇਖ ਕੇ ਪਿੱਛੇ ਰਹਿ ਜੇ।
ਹੈਂ, ਆ ਜਾ ਪੁੱਤ, ਅੜਕ ਉੜਕ ਕੇ ਨਾ ਡਿੱਗ ਪਈ। ਹਾਂ, ਇੱਥੇ ਬੰਦਿਆਂ ਮਗਰ ਭਰਿੰਡ ਪੈਂਦੇ ਫਿਰਦੇ ਆ। ਆਹ ਸੀ ਲੈ। ਹਾਂ, ਚਾਹ ਵੱਧ ਪੀਂਦਾ ਹੈ। ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਸਾਡੇ ਬਾਊ ਤੋਂ ਮਾਲ ਖਰੀਦਣਾ, ਬੱਧਨੀ ਵਾਲਿਆਂ ਤੋਂ, ਮੋਗੇ ਦੇ ਵਿੱਚ ਫੈਕਟਰੀ ਹੈ ਸੱਜਣੋ। ਜੇ ਤਾਂ ਤੁਸੀਂ ਦੇਖਣੀ ਹੈ ਫੈਕਟਰੀ, ਫਿਰ ਤਾਂ ਤੁਸੀਂ ਚਲੇ ਜਾਓ ਫੋਕਲ ਪੁਆਇੰਟ ਦੇ ਉੱਤੇ। ਜੇ ਤੁਸੀਂ ਆਉਣਾ, ਆ ਜਾਓ ਬਾਊ ਜੀ, ਮਾੜਾ ਜਿਹਾ ਆਪਾਂ ਐਡਰੈਸ ਫੇਰ ਸਮਝਾ ਦਈਏ।
ਜੀ ਜੀ ਜੀ।
ਜੇ ਤੁਸੀਂ ਆਉਣਾ ਗਡਾਊਨ ਦੇ ਵਿੱਚ, ਐਫ ਸੀ ਆਈ ਰੋਡ ਨੇੜੇ ਕਿਚਲੂ ਸਕੂਲ ਮੋਗਾ, ਬੱਧਨੀ ਵਾਲਿਆਂ ਦੀ ਪਾਈਪਾਂ ਦੀ ਫੈਕਟਰੀ ਦੇ ਇਸ ਤਰ੍ਹਾਂ ਦੇ ਫਲੈਕਸ ਆ ਜਿਹੜੇ ਤੁਹਾਨੂੰ ਸੜਕ ਦੇ ਉੱਤੇ ਲੱਗੇ ਵੇ ਮਿਲ ਜਾਣਗੇ ਸੱਜਣੋ। ਤੇ ਅੱਗੇ ਬੈਠਾ ਸ਼ੈੱਡ ਦੇ ਥੱਲੇ ਕੁਰਸੀਆਂ ਦੇ ਉੱਤੇ ਇਸ ਥਾਂ ਤੇ ਬਾਊ ਮਿਲ ਜੂਗਾ, ਜਿਹੜਾ ਤੁਹਾਨੂੰ ਬੈਸਟ ਬੈਸਟ ਡੀਲ ਦੇ ਸਕਦਾ। ਜਿਹੜਾ ਬੰਦਾ ਤੁਹਾਨੂੰ ਇੱਥੇ ਡਾਇਰੈਕਟ ਉਹ ਬੰਦਾ ਹੀ ਬੈਠਾ ਮਿਲ ਜੂਗਾ ਜਿਹੜਾ ਇਸ ਫੈਕਟਰੀ ਦਾ ਮਾਲਕ ਹੈ। ਸਹੀ ਹੈ ਜੀ?
ਬਾਕੀ ਇੱਕ ਫਿਟਿੰਗ ਵੀ ਹੁੰਦੀ ਹੈ, ਇੱਥੇ ਲੱਗਦਾ ਇਕੱਲੇ ਪਾਈਪ ਹੀ ਹੁੰਦੇ ਨੱਪਣ ਵਾਲੇ ਪਾਈਪਾਂ ਦੀ। ਅੰਡਰਗਰਾਉਂਡ
ਹਾਂ, ਮੈਂ ਆਹ ਗੱਲ ਨਾ ਤੁਹਾਡੇ ਕੋਲ ਕਰਨ ਲੱਗਿਆ ਸੀ ਵੀ ਆਹ ਜਿਹੜੇ ਪਾਈਪਾਂ ਵਾਲੇ ਆਪਣੇ
ਆ ਪਾਈਪ, ਨੱਕੇ, ਅੰਡਰਗਰਾਉਂਡ ਪਾਈਪਲਾਈਨ ਜਿਹੜੀ ਫਿਟਿੰਗ ਹੈ ਦੱਬਣ ਵਾਲੇ ਪਾਈਪਾਂ ਦੀ, ਸਾਰੇ ਤਰ੍ਹਾਂ ਦੀ ਫਿਟਿੰਗ ਹੁੰਦੀ ਹੈ, ਚਾਰ ਇੰਚੀ ਤੋਂ ਲੈ ਕੇ ਬਾਰਾਂ ਇੰਚੀ ਤੱਕ।
ਜੀ, ਆਹ ਜਿਹੜੇ ਆਪਣੇ ਆਪਾਂ ਨੂੰ ਟੀਆਂ ਟੀ ਚਾਹੀਦੀ ਹੈ।
ਟੀਆਂ, ਐਲਬੋ, ਨੱਕੇ, ਸਾਰੇ ਤਰ੍ਹਾਂ ਦਾ ਜੋ ਵੀ ਲੱਗਣਾ ਸਮਾਨ, ਕਿਤੇ ਗਾਹਕ ਨੂੰ ਦੂਜੀ ਜਗ੍ਹਾ ਜਾਣ ਦੀ ਲੋੜ ਨਹੀਂ, ਸਾਰਾ ਉਹਨੂੰ ਇੱਕ ਜਗ੍ਹਾ ਤੋਂ ਹੀ ਮਿਲ ਜਾਏਗਾ।
ਹੂੰ ਹਾਂ, ਵੀ ਮਤਲਬ ਉਹਨੂੰ ਇੱਥੋਂ ਸੋਲੂਸ਼ਨ ਤੱਕ ਜਿਹੜੀ ਮਤਲਬ
ਸੋਲੂਸ਼ਨ, ਨੱਕੇ, ਆ ਨੱਕੇ।
ਬਾਊ ਜੀ ਮੋਟਰਾਂ ਵੀ ਪਈਆਂ।
ਹਾਂਜੀ ਹਾਂਜੀ ਬਿਲਕੁਲ। ਆਪਾਂ ਵੇਚਦੇ ਹਾਂ ਜੀ ਮੋਟਰ ਵਾਟਰ ਫਲੋ ਕੰਪਨੀ ਦੀ, ਅਹਿਮਦਾਬਾਦ ਦੀ ਮੋਟਰ ਹੈ ਇਹ।
ਹਾਂਜੀ, ਅੱਛਾ ਜੀ,
ਬਹੁਤ ਹੀ ਵਾਜਬ ਇਹਨਾਂ ਦੇ ਰੇਟ ਹੈ। ਆਮ ਮੋਟਰਾਂ ਨਾਲੋਂ ਅੰਪੇਅਰ ਘੱਟ ਲੈਂਦੀਆਂ, ਪੰਜ ਪੰਜ ਛੇ ਛੇ, ਤੇ ਪਾਣੀ ਵੱਧ ਦੀ ਗਾਰੰਟੀ ਹੈ।
ਅੱਛਾ।
ਤੇ ਇੱਕ ਸਾਲ ਦੀ ਮੋਟਰ ਦੀ ਗਾਰੰਟੀ ਹੈਗੀ ਹੈ, ਸੜ ਜਾਵੇ, ਮੱਚ ਜਾਵੇ, ਬੁਸ਼, ਇੰਪੈਲਰ ਕੁਛ ਵੀ ਖਰਾਬ ਹੋ ਜਾਵੇ, ਪੀਸ ਇੱਕ ਮਿੰਟ ਤੋਂ ਪਹਿਲਾਂ ਬਦਲ ਕੇ ਨਵਾਂ ਦੇਈਦਾ।
ਹੂੰ ਪੰਦਰਾਂ ਦੀ ਮੋਟਰ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਮੈਨੂੰ ਕਿੰਨੇ ਦੀ ਦਿਓਗੇ?
ਪੰਦਰਾਂ ਦੀ ਮੋਟਰ ਦਾ ਰੇਟ ਤਾਂ ਵੈਸੇ ਹੈਗਾ ਜੀ ਚਾਲੀ ਹਜ਼ਾਰ ਰੁਪਈਆ, ਲੈਸ ਕਰਕੇ ਤੁਹਾਨੂੰ ਸੈਂਤੀ ਹਜ਼ਾਰ ਰੁਪਏ ਦੀ ਦੇਵਾਂਗੇ।
ਅੱਛਾ ਜੀ, ਮਤਲਬ ਇਹ ਕਿਸਾਨ ਸੁਣ ਰਹੇ ਆ।
ਕਿਸਾਨ ਦੇ ਵਾਸਤੇ ਹੀ, ਕਿਸਾਨ ਵਾਸਤੇ ਸੈਂਤੀ ਹਜ਼ਾਰ ਰੁਪਏ ਦੀ ਮੋਟਰ ਹੋਊਗੀ, ਸਣੇ ਪੱਖਾ, ਚਾਰ ਸੌ ਪੱਖਾ ਹੋਊਗਾ, ਇੱਕ ਸਾਲ ਦੀ ਗਾਰੰਟੀ ਹੋਊਗੀ।
ਹਾਂ, ਸਣੇ ਪੱਖੇ, ਇੱਕ ਸਾਲ ਦੀ ਗਾਰੰਟੀ।
ਮੋਟਰ ਸੜ ਜੇ, ਮੱਚ ਜੇ, ਕਿਸੇ ਪ੍ਰਕਾਰ ਦਾ ਨੁਕਸ ਕੋਈ ਵੀ ਪੈ ਜੇ, ਇੱਕ ਮਿੰਟ ਤੋਂ ਪਹਿਲਾਂ ਪੀਸ ਬਦਲ ਕੇ ਨਵਾਂ ਮਿਲੇਗਾ।
ਮਤਲਬ ਇਹ ਹੈ ਇੰਡੀਅਨ ਕੰਪਨੀ ਆ, ਅਹਿਮ ਅਹਿਮਦਾਬਾਦ ਬਣਦੀ ਆ।
ਹਾਂਜੀ ਹਾਂਜੀ, ਅਹਿਮਦਾਬਾਦ ਦੀ ਹੈ। ਜੀ ਜੀ ਜੀ।
ਮਤਲਬ ਤੁਸੀਂ ਇਹਨੂੰ ਦੇਸੀ ਵੀ ਕਹਿ ਸਕਦੇ ਹੋ,
ਨਹੀਂ, ਕਹਿਣ ਨੂੰ ਤਾਂ ਜੋ ਮਰਜ਼ੀ, ਹੁਣ ਸੀ ਆਰ ਆਈ ਬਰੂਨਾ ਜੋ ਵੀ ਅਹਿਮਦਾਬਾਦ ਹੀ ਬਣਦੀਆਂ, ਹੁਣ ਆਪਾਂ ਉਹਨੂੰ ਵਲੈਤੀ ਕਿਵੇਂ ਕਹਿ ਦਾਂਗੇ?
ਅਹਿਮਦਾਬਾਦ ਹੀ ਬਣਦੀਆਂ। ਹਾਂ
ਬਣਦੀ ਤਾਂ ਇਹ ਚੀਜ਼ ਇੱਥੇ ਅਹਿਮਦਾਬਾਦ ਹੀ ਹੈ
ਹਾਂ, ਮਤਲਬ ਇਹ ਸੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇੱਕ ਸਾਲ ਦੀ ਗਾਰੰਟੀ ਵਾਲੀ। ਤੇ ਬਾਊ ਜੀ, ਇਹ ਜਿਵੇਂ ਇੱਕ ਸਾਲ ਦੀ ਗਾਰੰਟੀ ਦੇ ਰਹੇ ਆ, ਐਵੇਂ ਲੋਡ ਘੱਟ ਲੈਣ ਦੀ ਵੀ ਗਾਰੰਟੀ ਲਓਗੇ?
ਜੀ। ਵੀਹ ਦੀ ਮੋਟਰ ਆਮ ਕੋਈ ਤੁਸੀਂ ਪਾ ਲਓ ਅਠੱਤੀ ਚਾਲੀ ਐਂਪੀਅਰ ਲੈਂਦੀ ਹੈ, ਅਸੀਂ ਬੱਤੀ ਤੇਤੀ ਐਂਪੀਅਰਾਂ ਦੀ ਗਾਰੰਟੀ ਕਰਕੇ ਦਿੰਨੇ ਆ।
ਜੀ ਜੀ,
ਨਾ ਇੰਨੇ ਐਂਪੀਅਰ ਲਵੇ ਮੋਟਰ ਮੋੜ ਸਕਦੇ।
ਪਾਣੀ ਘੱਟ ਹੋਵੇ ਦੂਜੀ ਮੋਟਰ ਤੋਂ ਮਿਲਾ ਲਓ, ਪਾਣੀ ਵੱਧ ਦੀ ਗਾਰੰਟੀ ਹੋਊਗੀ।
ਹੂੰ
ਜੇ ਘੱਟ ਹੋਵੇ ਮੋਟਰ ਤਾਂ ਵੀ ਮੋੜ ਕੇ ਪੈਸੇ ਦੇਵਾਂਗੇ ਅਸੀਂ।
ਮਤਲਬ ਪਾਈਪ ਤੋਂ ਜੇ ਪਾਣੀ ਪੀਣ ਲੱਗੂਗਾ ਬੰਦਾ, ਬੰਦੇ ਨੂੰ ਹੱਥੂ ਆਊਗਾ, ਸਿੱਧਾ ਗਲ 'ਚ ਵੱਜੂਗੀ ਧਾਰ।
ਜੀ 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 ਬਿਲਕੁਲ ਵੱਜੂਗੀ।
ਬਸ ਠੀਕ। ਲਓ ਜੀ, ਇਹ ਬਾਊ ਜੀ ਹੁਣਾਂ ਦੀ ਜ਼ਿੰਮੇਵਾਰੀ ਹੈ ਸੱਜਣੋ। ਇਹ ਕਹਿੰਦੇ ਵੀ ਜਿਹੜੀ ਅਠੱਤੀ ਐਂਪੀਅਰ ਲੈਂਦੀ ਆ ਮੋਟਰ, ਉਹ ਬੱਤੀ ਦੀ ਇਹ ਜ਼ਿੰਮੇਵਾਰੀ ਲੈਂਦੇ ਆ। ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਜਿਹੜੀ ਮੋਟਰ ਮਤਲਬ ਮੈਂ ਹੋਰ ਕੰਪਨੀ ਦਾ ਨਾਂ ਲਵਾਂਗਾ ਤਾਂ ਉਹ ਗਲਤ ਹੋਊਗਾ, ਮਤਲਬ ਤੁਹਾਨੂੰ ਪੰਤਾਲੀ ਛਿਆਲੀ ਹਜ਼ਾਰ ਦੀ ਮਿਲਣ ਦੀ ਝਾਕ, ਉਹ ਸੈਂਤੀ ਹਜ਼ਾਰ ਰੁਪਏ, ਪੰਜਾਹ ਹਜ਼ਾਰ ਰੁਪਏ ਹਨਾ।
ਪੰਜਾਹ ਹਜ਼ਾਰ ਰੁਪਏ ਦਾ ਰੇਟ ਹੈ ਜੀ ਕੰਪਨੀਆਂ ਦਾ, ਅੱਜ ਪੰਜਾਹ ਹਜ਼ਾਰ ਰੁਪਏ ਦਾ ਰੇਟ ਹੈ ਚਾਰ ਸਟੇ ਪੱਖੇ ਵਾਲੀ।
ਹਾਂ, ਪੰਜਾਹ ਹਜ਼ਾਰ ਦਾ ਰੇਟ ਆ, ਤਾਂ ਉਹ ਤੁਹਾਨੂੰ ਚਾਰ ਸਟੇਜ ਪੱਖੇ ਵਾਲੀ ਮੋਟਰ ਆ ਜਿਹੜੀ ਉਹ ਸੈਂਤੀ ਹਜ਼ਾਰ ਰੁਪਏ ਦੀ ਮਿਲ ਜੂਗੀ। ਬਾਕੀ ਜਦੋਂ ਤੁਸੀਂ ਇੱਥੇ ਆਉਂਗੇ, ਹਜੇ ਮੈਥੋਂ ਤਾਂ ਇੱਕ ਫੈਕਟਰੀ ਬਾਹਲੀ ਵੱਡੀ ਕਵਰ ਕਰਨ ਨਾਲੋਂ ਰਹਿ ਜੂ, ਬਸ ਤੁਹਾਨੂੰ ਦੱਸ ਪਾਤੀ ਕਿ ਬਾਊ ਜੀ ਹੁਣਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਆ, ਐਨੀ ਟਾਈਮ ਤੁਸੀਂ ਇਨਕੁਆਰੀ ਕਰ ਸਕਦੇ ਆ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।